ਇਹ ਹੈਗੀ ਆ ਸਵੇਰੇ ਤਿੰਨ ਵਜੇ ਦੀ ਗੱਲ। ਹਾਂਜੀ।
ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਅਸੀਂ ਜਦ ਦੇਖਿਆ, ਗੇਟ ਦੇ ਥੱਲੇ ਨੂੰ ਦੇਖਿਆ ਵੀ ਇਹ ਕਹਿੰਦਾ ਵੀ ਚੀਤਾ ਖੜਾ ਬਾਹਰ। ਮੈਂ ਕਿਹਾ ਰੌਲਾ ਨਾ ਪਾ, ਵੀ ਫੋਨ ਕਰਦਾ ਕਿਸੇ ਨੂੰ। ਫਿਰ ਅਸੀਂ ਵੀਰ ਜੀ ਨੂੰ ਫੋਨ ਕਰਿਆ ਇੱਧਰ ਵੀ ਵੀਰ ਜੀ, ਇੱਥੇ ਲੋਕਾਂ ਨੂੰ ਕਹਿ ਦਿਓ ਵੀ ਮਾੜਾ ਜਿਹਾ ਚੌਕਸ ਹੋ ਕੇ ਬਹਿਣ, ਵੀ ਕੇਂਦੂ ਫਿਰਦਾ ਇੱਥੇ।
ਅੱਛਾ ਜੀ।
ਤੇ ਉਹ ਤੋਂ ਬਾਅਦ ਇਹਨਾਂ ਨੇ ਫੋਨ ਕਰਿਆ, ਸਾਰੇ ਪਾਸੇ ਘੁਮਾਏ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਫਿਰ ਇੱਧਰ ਆਇਆ ਜੀ।
ਇਸ ਇੱਧਰਲੀ ਸਾਈਡ ਤੁਸੀਂ ਤੁਸੀਂ ਨੇ ਦੇਖਿਆ ਜੀ?
ਨਾ ਜੀ, ਮੈਂ ਤਾਂ ਫੋਨ ਹੀ ਸੁਣਿਆ ਸੀ ਅਸੀਂ ਇਹਨਾਂ ਦਾ।
ਮੁਹੰਮਦ ਜ਼ਾਕਿਰ ਸ਼ੇਖ ਹੈ ਜੀ। ਇਹ ਬਿੱਟੂ ਬਾਬੂ ਦੇ ਫੋਨ ਆਇਆ ਸੀਗਾ ਸਾਨੂੰ ਮੇਰੇ ਕੋਲ ਤਿੰਨ ਵੱਜ ਕੇ ਪੰਜਾਹ ਮਿੰਟ 'ਚ। ਉਹ ਤਿੰਨ ਵੱਜ ਕੇ ਪੰਜਾਹ ਮਿੰਟ 'ਚ ਜਦ ਫੋਨ ਆਇਆ ਸੀ, ਸਾਡੇ ਮੁੰਡੇ ਲੋਕ ਬਾਹਰ ਸੁਣਦੇ ਸੀਗੇ ਚਾਰ ਪੰਜ।
ਇੱਧਰ ਦੇਖੋ।
ਅਸੀਂ ਅਸੀਂ ਕਮਰੇ ਨਾਲ ਆਏ ਸੀ ਬਾਹਰ। ਇੱਕ ਮੁੰਡੇ ਨੂੰ ਕਹਿੰਦੇ ਕਿ ਸਾਰਿਆਂ ਨੂੰ ਜਗਾ ਦਿਓ। ਇਹਨੇ ਜਗਾ ਕੇ ਜਦ ਅਸੀਂ ਜਗਾਇਆ ਤਾਂ ਉੱਥੇ ਕੁੱਤਾ ਭੌਂਕਦੇ ਸੀਗੇ ਨਾ, ਕੁੱਤੇ ਨੂੰ ਉਹ ਪੈ ਗਏ ਸੀਗੇ, ਕੰਧ ਟੱਪ ਕੇ ਆ ਕੇ ਕੁੱਤੇ ਨੂੰ ਪੈ ਗਿਆ। ਜਬ ਹਮ ਲੋਗ ਡਾਂਗ ਡੂੰਗ ਲੈ ਕੇ ਗਿਆ ਤਾਂ ਉਹਨਾਂ ਨੇ ਫਿਰ ਜਾ ਕੇ ਕੰਧ ਉਹ ਟੱਪ ਗਿਆ। ਤਾਂ ਮੁੰਡੇ ਨੂੰ ਦੇਖਿਆ ਵੀ ਚੱਲ ਬਈ ਸਾਰੇ ਅਸੀਂ ਸਾਰੇ ਬੰਦੇ ਮਿਲ ਗਏ, ਅਸੀਂ ਡਾਂਗ ਲੈ ਕੇ ਖੜਾ ਹੋ ਗਿਆ। ਕੁੱਤੇ ਪੈ ਰਹੇ ਸੀਗਾ, ਇੱਕ ਕੁੱਤਾ ਹੋਰ ਪੈ ਗਿਆ। ਦੋਨੋਂ ਕੁੱਤੇ ਛੱਡ ਕੇ ਉਹਨਾਂ ਕੰਧ ਟੱਪ ਕੇ ਜੀਰੀ ਤੇ ਲੰਘ ਗਏ ਸੀਗੇ।
ਮੰਨ ਲਓ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਆ ਜਿਹੜਾ ਦੇਖਿਆ,
ਅੱਖਾਂ ਨਾਲ ਦੇਖੇ ਸੀ ਜੀ, ਖੁਦ ਅੱਖਾਂ ਨਾਲ ਦੇਖੇ ਸੀ। ਪੰਜ ਅਸੀਂ ਦੋ ਭਾਂਜੇ ਸੀਗੇ, ਦੋ ਮੁੰਡੇ ਸੀਗੇ ਸਾਡੇ। ਅਸੀਂ ਛੇ, ਇੱਕ ਹੋਰ ਮੁਹੱਲੇ ਦੇ ਇੱਕ ਬੱਚੇ ਹੋਰ ਸੀਗਾ, ਆ ਆ ਮੁੰਡਾ ਸੀਗਾ, ਆ ਆ ਆ ਮੁੰਡਾ ਸੀਗਾ, ਆ ਇੱਥੇ ਕਮਰੇ 'ਚ ਰਹਿੰਦੀ ਹੈ। ਅਸੀਂ
ਕਿਸੇ ਕਿਸਮ ਦਾ ਕੋਈ ਉਹਨੇ ਜਾਨੀ ਮਾਲੀ ਕਿਸੇ ਚੀਜ਼ ਦਾ ਕੋਈ
ਨਾ ਜਾਨੇ ਵਾਲੇ ਦਾ ਹਮਲਾ ਨਹੀਂ ਕੀਤਾ ਜੀ। ਉਹਨੇ ਆਏ ਨਹੀਂ, ਖਾਲੀ ਇੱਕ ਛਾਲ ਮਾਰ ਕੇ ਸਿਰਫ ਰੋਡ 'ਚ ਆਏ ਸੀਗੇ ਇਹਨਾਂ ਨੇ। ਇਹ
ਕਿਸੇ ਜਾਨ ਕਿਸੇ ਜਾਨਵਰ ਦਾ ਕੋਈ ਨੁਕਸਾਨ?
ਨਾ, ਜਾਨਵਰ ਦਾ ਨੁਕਸਾਨ ਨਹੀਂ ਹੋਇਆ ਜੀ। ਉਹਨਾਂ ਨੇ ਕੁੱਤੇ ਨੂੰ ਪੈ ਕੇ ਉਹ ਫਿਰ ਜੀਰੀ 'ਚ ਲੰਘ ਗਏ। ਹਾਂ, ਉਹਨਾਂ ਨੇ ਲੰਘ ਗਏ, ਫਿਰ ਆਗੇ ਇਧਰ ਮੁਹੱਲੇ 'ਚ ਆਏ ਨਹੀਂ। ਉਹਨੇ ਜਾ ਕੇ ਫਿਰ ਕੰਧ ਕੋ ਉੱਪਰ ਸੇ ਛਾਲ ਮਾਰ ਕੇ ਉਧਰ ਫਿਰ ਵਾਪਸੀ ਭਾਗ ਗਿਆ ਉਹ।
ਚਾਰ ਵਜੇ ਦੇ ਕਰੀਬ ਕਾਲਾਂ ਆਈਆਂ ਸੀਗੀਆਂ ਜੀ। ਮੈਂ ਉਸ ਟਾਈਮ ਇਸ਼ਨਾਨ ਕਰ ਰਿਹਾ ਸੀਗਾ। ਜਦੋਂ ਮੈਂ ਇਸ਼ਨਾਨ ਕਰਕੇ ਮੈਂ ਦੇਖਿਆ ਵੀ ਗੁਰਦਿਆਲ ਸਿੰਘ ਦਾ ਜੋ ਇੱਕ ਇੱਥੇ ਸਾਡੇ ਤਲੋਪਰੀ ਰਹਿ ਰਹੇ ਸਕੂਲ ਦੇ ਕੋਲ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਥੇ ਆ ਕੇ ਬਾਬੇ ਤੁਸੀਂ ਅਨਾਉਂਸਮੈਂਟ ਕਰ ਦਿਓ ਵੀ ਆਪਣੇ ਪਿੰਡ ਦੇ ਵਿੱਚ ਤੰਦੂਆ ਆ ਗਿਆ। ਤੇ ਜਦੋਂ ਮੈਂ ਅੱਠ ਕਾਲਾਂ ਦੇਖੀਆਂ ਨੇ ਮੈਨੂੰ ਫਿਰ ਉਸ ਤੋਂ ਬਾਅਦ ਫਿਰ ਮੈਂ ਕੀ ਫਟਾਫਟ ਗੁਰਦੁਆਰਾ ਸਾਹਿਬ ਗਿਆ। ਗੁਰਦੁਆਰਾ ਸਾਹਿਬ ਜਾ ਕੇ ਮੈਂ ਅਨਾਉਂਸਮੈਂਟ ਕੀਤੀ ਵੀ ਭਾਈ ਆਪਣੇ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲਣਾ ਹਜੇ, ਤਾਲੇ ਲਾ ਕੇ ਰੱਖੋ, ਆਪਣੇ ਪਿੰਡ 'ਚ ਤੰਦੂਆ ਘੁੰਮ ਰਿਹਾ, ਕੋਈ ਜਾਨੀ ਨੁਕਸਾਨ ਨਾ ਕੋਈ ਹੋ ਜਾਵੇ ਕਿਸੇ ਦਾ। ਜੋ ਕਿ ਸਾਡੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਸਾਜਰੇ ਲੋਕ ਨਿਕਲ ਨਿਕਲਦੇ ਨੇ, ਬੱਚੇ ਵੀ ਨਿਕਲਦੇ ਨੇ। ਇਸ ਕਰਕੇ ਅਸੀਂ ਇਹਨਾਂ ਨੂੰ ਮਤਲਬ ਅਨਾਉਂਸਮੈਂਟ ਤਿੰਨ ਚਾਰ ਵਾਰ ਮੈਂ ਕਰਤੀ ਸੀ। ਅੱਗੇ ਪੁੱਛਿਆ ਵੀ ਕੀ ਗੱਲਬਾਤ ਹੈ ਇੱਥੇ, ਵੀ ਇੱਥੇ ਸੱਚ ਗੱਲ ਆ? ਤੇ ਜਿਹੜੇ ਬੰਦੇ ਹੁਣ ਇੱਥੇ ਸੀਗੇ ਉਹਨਾਂ ਨੇ ਕਿਹਾ ਹਾਂਜੀ ਅਸੀਂ ਦੇਖਿਆ। ਬੀਬੀ ਚਰਨਜੀਤ ਘਰ ਉਹਦੇ ਵਾਈਫ ਹਸਬੈਂਡ ਸੀਗੇ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹ ਕਹਿੰਦੇ ਹਾਂਜੀ ਅਸੀਂ ਦੇਖਿਆ ਆਪ ਵੀ ਇੱਥੇ ਪਿੰਡ ਦੇ ਵਿੱਚ ਆਏ ਨੇ। ਤੇ ਉਹ ਇੰਨੀ ਗੱਲ ਪੁੱਛ ਕੇ ਇਹਨਾਂ ਦਾ ਨੰਬਰ ਲੈ ਕੇ ਉਹ ਚਲੇ ਗਏ। ਉਸ ਤੋਂ ਬਾਅਦ।